Punjab Vidhan Sabha ਦੇ ਵਿੱਚ ਕਾਂਗਰਸੀ ਵਿਧਾਇਕਾਂ ਨੇ ਸਰਕਾਰ ਦੇ ਖਿਲਾਫ ਮੋਰਚਾ ਖੋਲ੍ਹਿਆ ਹੋਇਆ ਹੈ, ਤਾਂ ਬਾਹਰ ਯੂਥ ਕਾਂਗਰਸ ਆਪਣੇ ਵਿਧਾਇਕਾਂ ਦੇ ਸਮਰਥਨ ਵਿੱਚ ਸੜਕਾਂ ਤੇ ਨਿਕਲੀ। ਤਸਵੀਰਾਂ ਬਟਾਲਾ ਦੀਆਂ ਨੇ, ਜਿੱਥੇ ਯੂਥ ਕਾਂਗਰਸ ਨੇ ਬਾਈਕ ਰੈਲੀ ਕੱਢ ਕੇ ਵਿਧਾਨ ਸਭਾ 'ਚ ਸੰਘਰਸ਼ ਕਰ ਰਹੇ ਆਪਣੇ ਵਿਧਾਇਕਾਂ ਨੂੰ ਸਪੋਰਟ ਕੀਤਾ ਤੇ ਨਾਲ ਹੀ ਪੰਜਾਬ ਨੂੰ ਨਸ਼ਾ ਮੁਕਤ ਕਰਨ ਦਾ ਵੀ ਸੰਦੇਸ਼ ਦਿੱਤਾ। ਯੂਥ ਕਾਂਗਰਸ ਨੇ ਪੰਜਾਬ ਸਰਕਾਰ ਤੇ ਕਾਂਗਰਸੀ ਵਿਧਾਇਕਾਂ ਨਾਲ ਧੱਕੇਸ਼ਾਹੀ ਕਰਨ ਦੇ ਇਲਜ਼ਾਮ ਵੀ ਲਾਏ।
ਅਸੀਂ ਦੋ ਤਿੰਨ ਮੈਸੇਜ ਦੇਣਾ ਚਾਹੁੰਦੇ ਆ ਕਿ ਜਿਹੜਾ ਵਿਧਾਇਕਾਂ ਨਾਲ ਸਾਡੇ ਧੱਕਾ ਹੋਇਆ ਹੈ, ਵਿਧਾਨ ਸਭਾ ਦੇ ਵਿੱਚ ਜਿਹੜੀ ਨਾਦਰਸ਼ਾਹੀ ਇਹਨਾਂ ਨੇ ਹੁਕਮ ਜਾਰੀ ਕਰਕੇ ਉਹਨਾਂ ਨੂੰ ਬੰਦ ਕੀਤਾ, ਏਸੀ ਵੀ ਬੰਦ ਕਰਤੇ, ਉਹਦੇ ਖਿਲਾਫ ਵੀ ਸਾਡਾ ਪ੍ਰਦਰਸ਼ਨ ਹੈ। ਦੂਸਰਾ, ਨਸ਼ਾ ਮੁਕਤ ਪੰਜਾਬ ਦਾ ਅਸੀਂ ਸੰਦੇਸ਼ ਦੇਣ ਵਾਸਤੇ ਰੈਲੀ ਕਰ ਰਹੇ ਹਾਂ। ਤੀਸਰਾ, ਅਸੀਂ ਲਾਅ ਐਂਡ ਆਰਡਰ the position, corruption ਦੀ ਜੋ ਪੋਜੀਸ਼ਨ, ਉਹਦੇ ਅਗੇਂਸਟ ਵੀ ਰੈਲੀ ਕਰ ਰਹੇ ਹਾਂ। ਔਰ ਜਿਹੜਾ ਕੈਪਟਨ ਸਾਹਿਬ ਦਾ ਗਾਣਾ ਜਿਹੜਾ ਅਸੀਂ ਬਣਾਇਆ ਦਾ, ਚਾਹੁੰਦਾ ਹੈ ਪੰਜਾਬ ਕੈਪਟਨ ਦੀ ਸਰਕਾਰ, ਉਹਨੂੰ ਵੀ ਅੱਜ ਪ੍ਰਮੋਟ ਕਰ।
ਯੂਥ ਕਾਂਗਰਸ ਦੀ ਰੈਲੀ ਵਿੱਚ ਵੱਡੀ ਗਿਣਤੀ ਵਿੱਚ ਬਾਈਕ ਸਵਾਰ ਨੌਜਵਾਨ ਸ਼ਾਮਲ ਹੋਏ, ਪਰ ਕਿਸੇ ਦੇ ਵੀ ਸਿਰ ਤੇ ਹੈਲਮਟ ਨਜ਼ਰ ਨਹੀਂ ਆਇਆ। ਖੁਦ ਯੂਥ ਕਾਂਗਰਸ ਦੇ ਪ੍ਰਧਾਨ ਨਿਯਮਾਂ ਨੂੰ ਛਿੱਕੇ ਟੰਗਦੇ ਨਜ਼ਰ ਆਏ। ਯੂਥ ਕਾਂਗਰਸ ਦੀ ਬਾਈਕ ਰੈਲੀ ਦਾ ਇੱਕ ਮੁੱਦਾ ਸੂਬੇ ਦੇ ਵਿੱਚ ਲਾਅ ਐਂਡ ਆਰਡਰ ਦਾ ਵੀ ਸੀ, ਪਰ ਖੁਦ ਕਾਂਗਰਸੀ ਲਾਅ ਦੇ ਆਰਡਰ ਮੰਨਣ ਤੋਂ ਇਨਕਾਰੀ ਨਜ਼ਰ ਆਏ।